ਵਾਲੇ ਦਿਨ jalandhar ਦੇ ਨੇੜੇ ਵੱਡਾ ਹਾਦਸਾ ਵਾਪਰਿਆ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਇੱਕ ਬੱਸ ਪਲਟ ਗਈ ਹੈ। ਦਸੂਹਾ ਤੋਂ jalandhar ਵੱਲ ਨੂੰ ਆ ਰਹੀ ਸੀ ਬੱਸ, ਪਰ ਇਸੇ ਦੌਰਾਨ ਰਾਹ ਦੇ ਵਿੱਚ ਹੀ ਸੰਤੁਲਨ ਵਿਗੜ ਜਾਂਦਾ ਡਰਾਈਵਰ ਦਾ, ਜਿਸ ਦੇ ਚਲਦਿਆਂ ਬੱਸ ਅਚਾਨਕ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਅੰਦਰ ਬੈਠੀਆਂ ਸਵਾਰੀਆਂ ਦੇ ਵਿੱਚ ਚੀਕ ਚਿਹਾੜਾ ਮਚ ਜਾਂਦਾ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਤੁਰੰਤ ਇਹਨਾਂ ਸਵਾਰੀਆਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਇਸੇ ਦੌਰਾਨ ਜਿਹੜੀਆਂ ਸਵਾਰੀਆਂ ਜ਼ਖਮੀ ਹੋਈਆਂ, ਉਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ। ਪੂਰੀ ਘਟਨਾ ਜਿਹੜੀ ਆ ਉਹ ਕਿਵੇਂ ਵਾਪਰੀ ਹੈ, ਜਾਣਕਾਰੀ ਲੈ ਲੈਂਦੇ ਆ। ਮੇਰੇ ਨਾਲ ਫੋਨ ਲਾਈਨ ਤੇ ਸੁਰਿੰਦਰ ਕੰਬੋਜ ਜੁੜੇ ਹੋਏ ਨੇ। ਸੁਰਿੰਦਰ, ਹਾਦਸਾ ਕਿਵੇਂ, ਕਿਸ ਤਰੀਕੇ ਦੇ ਨਾਲ ਹੋਇਆ?
ਹਾਂ ਬਿਲਕੁਲ, ਇਹ ਜਿਹੜੀ ਬੱਸ ਸੀਗੀ ਨਿੱਜੀ ਕੰਪਨੀ ਦੀ ਬੱਸ ਸੀਗੀ ਤੇ ਅੱਜ ਸਵੇਰੇ ਦਸੂਹਾ ਜਿਹੜਾ ਹੈਗਾ, ਦਸੂਹੇ ਤੋਂ ਨਿਕਲੀ ਸੀਗੀ, jalandhar ਇਹਨਾਂ ਆਉਣਾ ਸੀਗਾ।
ਹੂੰ
ਪੈਂਤੀ ਤੋਂ ਚਾਲੀ ਸਵਾਰੀਆਂ ਦੇ ਵਿੱਚ ਸਵਾਰ ਸਨ ਔਰ ਓਵਰਟੇਕ ਕਰਕੇ ਕਰਨ ਦੇ ਕਰਕੇ ਇਹ ਹਾਦਸਾ ਵਾਪਰਿਆ।
ਹੂੰ
ਜਦੋਂ ਓਵਰਟੇਕ ਕਰਨ ਲੱਗੇ ਤਾਂ ਦਸੂਹੇ ਲਾਗੇ ਪਿੰਡ ਹੈਗਾ ਪਵਨ ਝਿੰਗੜਾ, ਉਹਦੇ ਲਾਗੇ ਇਹ ਖੇਤਾਂ ਵਾਲੇ ਸਾਈਡ ਨੂੰ ਪਲਟ ਗਈ, ਜਿਹਦੇ ਕਰਕੇ ਕਾਫੀ ਜਿਹੜੀਆਂ ਸਵਾਰੀਆਂ ਸੀਗੀਆਂ ਉਹ ਜ਼ਖਮੀ ਹੋਈਆਂ ਨੇ ਤੇ ਜਿਹੜੇ ਪਿੰਡ ਦੇ ਲੋਕ ਸੀਗੇ, ਸਥਾਨਕ ਲੋਕ ਸੀਗੇ, ਉਹਨਾਂ ਵੱਲੋਂ ਤਮਾਮ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਸੀਗੀਆਂ ਉਹਨਾਂ ਨੂੰ ਦਸੂਹੇ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ।
ਹੂੰ
ਔਰ ਗਨੀਮਤ ਇਹ ਵੀ ਰਹੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਸਵਾਰੀਆਂ ਜ਼ਖਮੀ ਜ਼ਰੂਰ ਹੋਈਆਂ ਨੇ ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਇਹ ਬਚਾ ਰਿਹਾ ਹੈ।
ਹੂੰ
ਤੇ ਨਾਲ ਦੀ ਨਾਲ ਇਹ ਵੀ ਦੱਸਦੀ ਹੈ ਕਿ ਉਹਨਾਂ ਜਿਹੜੀ ਸਥਾਨਕ ਪੁਲਿਸ ਹੈਗੀ ਆ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਜਿਹੜੀ ਜਿਹੜੀ ਕਸੂਰ ਕਿਸ ਕਿਸ ਧਿਰ ਦਾ ਹੈਗਾ, ਜਿਹੜੀ ਗੱਡੀ ਓਵਰਟੇਕ ਕਰਨ ਲਈ ਸੀ ਉਹਨੂੰ ਉਹਦਾ ਤੇ ਕਸੂਰ ਹੈਗਾ ਜਾਂ ਬੱਸ ਡਰਾਈਵਰ ਦਾ ਕਸੂਰ ਹੈਗਾ, ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈਗੀ ਆ ਉਹ ਪੁਲਿਸ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ।
ਹੂੰ ਹੂੰ
ਜੀ।
ਤਾਂ ਧੰਨਵਾਦ ਸੁਰਿੰਦਰ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡੀ ਖਬਰ ਜਿਹੜੀ ਹੈ, ਰੱਖੜੀ ਵਾਲੇ ਦਿਨ ਹਾਦਸਾ ਜਿਹੜਾ ਉਹ ਹੋਇਆ ਤੇ ਖੁਸ਼ਕਿਸਮਤੀ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜੀਆਂ ਸਵਾਰੀਆਂ ਜ਼ਖਮੀ ਹੋਈਆਂ, ਉਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਦਸੂਹਾ ਦੇ ਨੇੜੇ ਪਿੰਡ ਹੈ, ਪਿੰਡ ਪਵਨ ਝਿੰਗੜਾ ਕਰਕੇ ਉਸੇ ਜਗ੍ਹਾ ਦੇ ਉੱਪਰ ਹੀ ਇਹ ਬੱਸ ਜਿਵੇਂ ਲੰਘ ਰਹੀ ਹੁੰਦੀ ਹੈ ਤੇ ਕਿਸੇ ਹੋਰ ਵਾਹਨ ਦੇ ਵੱਲੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਓਵਰਟੇਕ ਕਰਨ ਦੇ ਚਲਦਿਆਂ ਹੀ ਬੱਸ ਦੇ ਡਰਾਈਵਰ ਦੇ ਵੱਲੋਂ ਜਿਹੜੀ ਉਹ ਸੰਤੁਲਨ ਗਵਾਹ ਹੋ ਗਿਆ, ਜਿਸ ਦੇ ਕਾਰਨ ਬੱਸ ਪਲਟ ਗਈ ਹੈ। ਪੈਂਤੀ ਤੋਂ ਚਾਲੀ ਦੇ ਕਰੀਬ ਸਵਾਰੀਆਂ ਦੱਸਿਆ ਜਾ ਰਿਹਾ ਕਿ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਕਈ ਸਵਾਰੀਆਂ ਜ਼ਖਮੀ ਨੇ। ਜ਼ਖਮੀਆਂ ਨੂੰ ਤੁਰੰਤ ਬਾਹਰ ਕੱਢਿਆ ਗਿਆ। ਹਾਲਾਂਕਿ ਮੌਕੇ ਤੇ ਜਿਹੜੇ ਮੌਜੂਦ ਸੀਗੇ ਲੋਕ, ਆਲੇ ਦੁਆਲਿਓਂ ਲੋਕ ਇਕੱਠੇ ਹੁੰਦੇ ਨੇ ਤੇ ਤੁਰੰਤ ਰਾਹਤ ਕਾਰਜ ਜਿਹੜੇ ਨੇ ਉਹ ਸ਼ੁਰੂ ਕੀਤੇ ਜਾਂਦੇ ਨੇ, ਮਦਦ ਜਿਹੜੀ ਆ ਉਹ ਕੀਤੀ ਜਾਂਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਪਲਟਣ ਦੇ ਚਲਦਿਆਂ ਜਿਹੜੇ ਸੜਕ ਤੋਂ ਲੰਘ ਰਹੇ ਵਾਹਨ ਚਾਲਕ ਸੀ, ਉਹਨਾਂ ਦੇ ਵੱਲੋਂ ਵੀ ਆਪਣੇ ਵਾਹਨ ਰੋਕ ਕੇ ਇਹਨਾਂ ਦੀ ਮਦਦ ਦੇ ਲਈ ਅੱਗੇ ਆਇਆ ਜਾਂਦਾ, ਸਾਰੀਆਂ ਸਵਾਰੀਆਂ ਨੂੰ ਬਾਹਰ ਕੱਢਿਆ ਜਾਂਦਾ ਤੇ ਜਿਹੜੀ ਜ਼ਖਮੀ ਹੋਈਆਂ ਸਵਾਰੀਆਂ ਨੇ ਉਹਨਾਂ ਨੂੰ ਦਸੂਹਾ ਤੇ ਹੋਰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਕਿ ਉਹਨਾਂ ਦਾ ਸਹੀ ਸਮੇਂ ਤੇ ਇਲਾਜ ਕੀਤਾ ਜਾ ਸਕੇ। ਤੇ ਦੂਸਰੇ ਪਾਸੇ ਸਥਾਨਕ ਪੁਲਿਸ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਮਦਦ ਵੀ ਕੀਤੀ ਜਾ ਰਹੀ ਹੈ ਤੇ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਕਸੂਰ ਕਿਸ ਦਾ ਸੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।